ਡੀਆਈਜੀ ਸਾਹਿਬ ਮੈਡਮ ਕਰ ਚੁੱਕੇ ਆ। ਉਹਨਾਂ ਨੂੰ ਜੀ ਆਇਆਂ ਆਖਿਆ ਜਾਂਦਾ ਵਾ ਸਾਰੀ ਟੀਮ ਵੱਲੋਂ।
ਇਹ ਸਫਾਈ ਸੇਵਕਾਂ ਦੇ ਯੂਨੀਅਨ ਦੇ ਪ੍ਰਧਾਨ ਹੈ ਇਹ ਯੂਐਸਐਫ ਰੇਲਵੇ
ਨਾਲ ਐਸਐਸਪੀ ਅੰਕੁਰ ਗੁਪਤਾ ਜੀ,
ਉਹਨਾਂ ਦੇ ਦਿੱਤਾ ਜੀ।
ਠੀਕ ਹੈ ਜੀ, ਸਰ ਬੋਪਰ ਡੀਐਸਪੀ ਉੱਪਲ ਸਾਹਿਬ, ਵਰਿੰਦਰ ਸਿੰਘ ਸਿਟਿੰਗ ਚਾਰਜ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਆ।
ਸਾਹਮਣੇ ਯੈਸ।
ਸੋ ਪੂਰੀ ਟੀਮ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਜਾਂਦਾ।
ਹਾਂਜੀ ਪ੍ਰਧਾਨ ਜੀ।
ਸਾਹਿਬ ਪਹੁੰਚ ਚੁੱਕੇ ਆ।
ਕਰਮ ਵੀਰੇ।
ਲਵਾਉਣਗੇ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਵਾਲਮੀਕ ਸ਼ਕਤੀ ਅਮਰ ਰਹੇ, ਵਾਲਮੀਕ ਸ਼ਕਤੀ
ਲੱਗੀ ਚਲੋ ਸਰ।
ਮੈਂ ਭਾਬੀ, ਇੱਧਰ ਹੋ ਜਾਓ, ਫੇਸ ਘੁਮਾ ਲਓ। ਰੀਨਾ ਭਾਬੀ, ਰੀਨਾ ਭਾਬੀ, ਆ ਜਾਓ ਬੀਬੀ, ਆ ਜਾਓ, ਆ ਜਾਓ ਤੁਸੀਂ ਵੀ ਆ ਜਾਓ। ਹਾਂਜੀ ਹਾਂਜੀ ਮੈਮ, ਸਾਹਮਣੇ, ਯੈਸ, ਸਾਹਮਣੇ ਧਿਆਨ ਦਿਓ।
ਕਿੱਥੇ ਗਈ ਉਹ? ਕਾਂਤਾ ਭੈਣ ਜੀ ਕਿੱਥੇ? ਕਾਂਤਾ ਭੈਣ ਜੀ ਕਿੱਥੇ? ਅੱਗੇ ਨੂੰ ਕਾਂਤਾ ਭੈਣ ਜੀ। ਇੱਕ ਮਿੰਟ ਜੀ, ਤੁਸੀਂ ਲੈ ਕੇ ਜਾਣਾ।
ਹਾਂਜੀ ਸਰ, ਸਾਹਮਣੇ, ਯੈਸ।
ਹਾਂਜੀ, ਅੱਜ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੀ ਜਯੰਤੀ ਹੈਗੀ ਜੀ। ਇਸ ਪਾਵਨ ਦਿਹਾੜੇ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਵਾਲਮੀਕੀ ਸਭਾ ਦਾ, ਜਿਨ੍ਹਾਂ ਨੇ ਇੱਥੇ ਮੈਨੂੰ ਬੁਲਾਇਆ ਹੈਗਾ, ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਦਾ ਮੈਨੂੰ ਮੌਕਾ ਦਿੱਤਾ ਹੈ। ਤੇ ਸਾਡੇ ਭਾਈ ਸਾਹਿਬ ਗੇਜਾ ਰਾਮ ਵਾਲਮੀਕੀ ਜੀ ਇੱਥੇ ਹੈਗੇ, ਅਰੁਣ ਗਿੱਲ ਜੀ ਹੈਗੇ, ਕਾਂਤਾ ਬਹਿਨ ਜੀ ਹੈਗੇ, ਲੱਦੜ ਸਾਹਿਬ ਹੈਗੇ। ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ, ਇਹਨਾਂ ਨੇ ਇੱਥੇ ਬੁਲਾਇਆ। ਤੇ ਬਾਬਾ ਸਾਹਿਬ ਜੀ ਦੀ ਜਿਹੜੀ ਸੋਚ ਹੈਗੀ, ਬਹੁਤ ਵੱਡੀ ਸੋਚ ਹੈਗੀ। ਇਹਨਾਂ ਨੇ ਦੀਨ ਦੁਖੀ ਦਲਿਤਾਂ ਦਾ ਬਹੁਤ ਸਾਥ ਦਿੱਤਾ ਹੈ। ਉਹਨਾਂ ਦੇ ਉੱਧਾਰ ਵਾਸਤੇ ਉਹਨਾਂ ਨੇ ਬਹੁਤ ਪ੍ਰਯਤਨ ਕੀਤੇ, ਯਤਨ ਕੀਤੇ ਹੈ। ਉਹਨਾਂ ਦੇ ਸੋਚ ਤੇ ਹੀ ਅੱਗੇ ਚੱਲਣ ਦੀ ਸਾਨੂੰ ਉਹਨਾਂ ਨੇ ਪ੍ਰੇਰਨਾ ਦਿੱਤੀ ਹੈ ਤੇ ਉਹਨਾਂ ਦੇ ਸੋਚ ਤੇ ਹੀ ਅੱਗੇ ਚੱਲਣ ਵਾਸਤੇ ਅਸੀਂ ਵੀ ਯਤਨ ਕਰਦੇ ਰਵਾਂਗੇ। ਤੇ ਮੈਂ ਸਾਰਿਆਂ ਨੂੰ ਜਿਹੜੇ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਸਾਰਿਆਂ ਨੂੰ ਜਿਹੜਾ ਹੈਗਾ ਇਸ ਅੰਬੇਡਕਰ ਜੀ ਦੀ ਜਯੰਤੀ ਦੇ ਉੱਤੇ ਸਾਰਿਆਂ ਨੂੰ ਸ਼ੁਭਕਾਮਨਾਵਾਂ ਦਿੰਦੀ ਹੈ। ਜੈ ਹਿੰਦ, thank you.
Sir, ਜੋ ਪਿਛਲੇ ਦਿਨੀ ਬਾਬਾ ਸਾਹਿਬ ਜੀ ਦੇ ਪ੍ਰਤਿਮਾ ਨਾਲ ਛੇੜਛਾੜ ਹੋਈ ਸੀ, ਉਹਨਾਂ ਬਾਰੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੋ ਇਹੋ ਜਿਹੇ ਅਨਸਰ ਹੈਗੇ?
ਦੇਖੋ, ਜੋ ਵੀ ਇਸ ਤਰੀਕੇ ਦੀ ਕ੍ਰਿਮੀਨਲ ਹਰਕਤ ਕਰਦੇ ਹੈ, ਉਹਨਾਂ ਦੇ ਖਿਲਾਫ ਅਸੀਂ ਇਮੀਡੀਏਟਲੀ FIR ਦਰਜ ਕੀਤੀ ਹੈ। ਉਹਦੇ ਵਿੱਚ ਇਮੀਡੀਏਟਲੀ ਅਰੈਸਟ ਹੋਈ ਹੈ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਈ ਹੈ। ਤੇ ਮੈਂ ਇਸ ਤਰੀਕੇ ਦੇ ਸ਼ਰਾਰਤੀ ਤੇ ਕ੍ਰਿਮੀਨਲ ਅਨਸਰਾਂ ਨੂੰ ਸਖਤ ਚੇਤਾਵਨੀ ਦੇਣਾ ਚਾਹੁੰਦੀ ਹੈ ਕਿ ਇਸ ਤਰੀਕੇ ਦੀ ਹਰਕਤਾਂ ਛੱਡ ਦੇਣ, ਇਹਨਾਂ ਤੋਂ ਬਾਜ਼ ਆ ਜਾਣ, ਅਦਰਵਾਈਜ਼ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਧੰਨਵਾਦ।
ਸਾਬਕਾ ਪ੍ਰਧਾਨ, ਸਾਬਕਾ ਐਮਐਲਏ ਸਾਹਿਬ, ਨਗਰ ਕੌਂਸਲ ਪ੍ਰਧਾਨ ਜਤਿੰਦਰ ਰਾਣਾ ਜੀ, ਰਵਿੰਦਰ ਰਾਜੂ ਜੀ ਕਾਂਦੇ ਸਾਹਿਬ, ਗੋਬਿੰਦ ਕਪੂਰ ਜੀ, ਧਾਲੀਵਾਲ ਸਾਹਿਬ, ਸਤਲਾ ਜੀ, ਉੱਥੇ ਹੀ ਗਲੀ ਦੇ ਵਿੱਚ ਲੋਕ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਜਗਦਾਲੇ ਨੀਲਾਂਬਰੀ ਸ਼ਰਧਾ ਦੇ ਫੁੱਲ ਭੇਟ ਕਰ ਰਹੀਆਂ ਨੇ ਸਾਰੀਆਂ ਹੀ ਸ਼ਖਸੀਅਤਾਂ। ਬਹੁਤ ਹੀ ਸਤਿਕਾਰਯੋਗ। Welcome Shrimati Jagdale Nilambari Vijay IPS, ਵਾਰੀ ਖੜੇ ਹੋ ਕੇ ਸਵਾਗਤ ਜੀ, welcome, ਬਹੁਤ ਬਹੁਤ ਸਵਾਗਤ ਹੈ। DIG Ludhiana madam Jagdale Nilambari Vijay IPS, welcome ma'am. ਉਹਨਾਂ ਦੇ ਨਾਲ ਹੀ ਐਸਐਸਪੀ ਲੁਧਿਆਣਾ ਦੇ ਰੂਰਲ ਡਾਕਟਰ ਅੰਕੁਰ ਗੁਪਤਾ ਜੀ। ਆਓ ਜੀ ਆਓ। ਹਾਂਜੀ, ਤਾਂ ਸਭ ਤੋਂ ਪਹਿਲਾਂ ਸ਼ਰਧਾ ਦੇ ਫੁੱਲ, ਮੇਰੀ ਬੇਨਤੀ ਹੈ ਉਹਨਾਂ ਦੇ ਨਾਲ ਐਸਐਸਪੀ ਸਾਹਿਬ ਤੇ ਸਾਡੇ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ। ਇਹ ਪਵਿੱਤਰ ਜੋਤੀ ਜਗਾਉਂਦੇ ਹੋਏ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਰਤ ਰਤਨ ਬਾਬਾ ਸਾਹਿਬ ਡਾਕਟਰ Bhimrao Ambedkar ਜੀ ਦੇ 134ਵੇਂ ਜਨਮ ਦਿਹਾੜੇ ਤੇ ਮੈਂ ਬਹੁਤ ਹੀ welcome ਕਰਦੇ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀਮਤੀ ਜਗਦਾਲੇ ਨੀਲਾਂਬਰੀ ਵਿਜੇ ਆਈਪੀਐਸ, ਡੀਆਈਜੀ ਲੁਧਿਆਣਾ, ਉਹਨਾਂ ਦੇ ਨਾਲ SSP police district Ludhiana rural doctor Ankur Gupta ji ਅਤੇ ਸ਼੍ਰੀ ਗੇਜਾ ਰਾਮ ਵਾਲਮੀਕੀ ਸਾਹਿਬ ਕੌਮੀ ਪ੍ਰਧਾਨ। ਬੇਨਤੀ ਕਰਾਂਗਾ ਇੱਕ ਸਨੈਪ ਜੀ ਸਾਹਮਣੇ ਖੜੇ ਹੋ ਕੇ। ਭਾਸਕਰ ਦੇ ਸੀਨੀਅਰ ਪੱਤਰਕਾਰ ਸਾਹਿਬ, ਸਾਡੇ ਪੰਜਾਬ ਜਰਨਲਿਸਟ ਯੂਨੀਅਨ ਦੇ ਪ੍ਰਧਾਨ, ਇਹ ਸਾਰੇ ਹੀ ਸਾਡੇ ਪੱਤਰਕਾਰ ਵੀਰਾਂ ਦੇ ਨਾਲ ਤਾਂ ਭਾਈਚਾਰਾ ਵੀ ਬੜਾ ਪਿਆਰ ਦੇ ਰਿਹਾ ਸਾਨੂੰ। ਸਾਰੇ ਹੀ ਪੱਤਰਕਾਰ ਵੀਰ ਬਾਬਾ ਸਾਹਿਬ ਨੂੰ ਸ਼ਰਧਾ। ਮੈਂ ਸ਼੍ਰੀਮਤੀ ਜਗਦਾਲੇ ਨੀਲਾਂਬਰੀ ਜੀ ਨੂੰ ਕਹਿਣਾ ਚਾਹਾਂਗਾ, ਮੈਮ, ਤੁਹਾਡੀ ਲਿਖਿਆ ਤੇ ਆਪ ਹੀ ਗਾਉਂਦੇ ਨੇ। ਆਓ ਸੁਣੀਏ ਬਾਬਾ ਸਾਹਿਬ ਦਾ ਇਹ ਭਜਨ। ਬਹੁਤ ਹੀ
ਵਾਲਮੀਕੀ, ਇੱਕ ਅੰਬੇਦਕਰ ਹਮੇਂ ਔਰ ਦੇ।
ਭਾਰਤ ਰਤਨ ਬਾਬਾ ਸਾਹਿਬ ਡਾਕਟਰ Bhimrao Ambedkar ਜੀ ਦੇ 134ਵੇਂ ਜਨਮ ਦਿਨ ਦੀਆਂ ਦੇਸ਼ ਦੁਨੀਆ ਦੇ ਅੰਦਰ ਵਸਦੇ ਸਾਰੇ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ, ਭਾਰਤੀ ਸੰਵਿਧਾਨ ਨੂੰ ਪਿਆਰ ਕਰਨ ਵਾਲੇ, ਭਾਰਤ ਦੇਸ਼ ਨੂੰ ਪਿਆਰ ਕਰਨ ਵਾਲੇ ਸਾਰੀ ਜਨਤਾ ਨੂੰ ਬਾਬਾ ਸਾਹਿਬ ਦੇ 134ਵੇਂ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ। ਅੱਜ ਸਾਡੇ ਇਸ ਸਮਾਗਮ ਦੇ ਅੰਦਰ ਸਾਡੇ ਬਹੁਤ ਹੀ ਸਤਿਕਾਰਯੋਗ ਲੁਧਿਆਣਾ ਦਿਹਾਤੀ Jagraon ਡਾਕਟਰ ਅੰਕਿਤ ਗੁਪਤਾ ਜੀ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਐਸਪੀ ਸਾਹਿਬ ਮਨਵਿੰਦਰ ਸਿੰਘ ਜੀ, ਉਹਨਾਂ ਦੇ ਨਾਲ ਪਹੁੰਚੇ ਸਾਡੇ ਡੀਐਸਪੀ ਡੀ ਇੰਦਰਜੀਤ ਸਿੰਘ ਜੀ ਬੋਪਾਰਾਏ, ਸੈਂਟਰ ਵਾਲਮੀਕ ਸਭਾ ਦੇ ਕੌਮੀ ਪ੍ਰਧਾਨ ਗੇਜਾ ਰਾਮ ਜੀ ਵਾਲਮੀਕੀ। ਜਿਵੇਂ ਨਾਂ ਲਵਾਂ ਤਾਂ ਬਹੁਤ ਸਮਾਂ ਲੱਗ ਜੂਗਾ। ਸਾਰੇ ਹੀ ਸਤਿਕਾਰਯੋਗ, ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਅੱਜ ਸਾਡੇ ਇਸ ਸਮਾਗਮ ਦੇ ਅੰਦਰ ਪਹੁੰਚੀਆਂ, ਮੈਂ ਅੱਜ ਤੁਹਾਨੂੰ ਇੱਥੇ ਪਹੁੰਚਣ ਤੇ ਸਾਡੀ ਸਮੁੱਚੀ ਟੀਮ ਵੱਲੋਂ ਜੀ ਆਇਆਂ ਕਹਿੰਦਾ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਇੱਥੇ ਪਹੁੰਚਣ ਦੇ ਉੱਪਰ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅਸੀਂ ਹਰੇਕ ਸਾਲ ਸਟੇਟ ਲੈਵਲ ਦਾ ਪ੍ਰੋਗਰਾਮ ਹਜ਼ਾਰਾਂ ਦੀ ਗਿਣਤੀ ਦੇ ਅੰਦਰ ਤੋਂ ਅਸੀਂ ਦੇਖਿਆ, ਸਾਰਿਆਂ ਨੇ ਇਕੱਠ ਕਰਕੇ ਅਸੀਂ ਕਰਦੇ ਰਹੇ ਹਾਂ। ਇਸ ਵਾਰ ਕੁਛ ਪਰਿਵਾਰਕ ਰੁਝੇਵੇਂ ਹੋਣ ਕਰਕੇ, ਮੈਂ ਵੀ ਇੱਥੇ ਨਾ ਹੋਣ ਕਰਕੇ ਅਸੀਂ ਇੱਕ ਛੋਟਾ ਜਿਹਾ ਸਮਾਗਮ ਰੱਖਿਆ, ਜਿਹਦੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਨੇ
ਤੇ ਸਭ ਤੋਂ ਪਹਿਲਾਂ ਤਾਂ ਮੈਂ ਸੈਂਟਰਲ ਵਾਲਮੀਕ ਸਭਾ, ਗੇਜਾ ਰਾਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ। ਸਾਰੇ ਹੀ ਜਿਹੜੇ ਆਰਗੇਨਾਈਜ਼ਰ ਹੈ, ਨਗਰ ਕੌਂਸਲ ਦੇ ਸਾਰੇ ਅਹੁਦੇਦਾਰ ਸਾਹਿਬਾਨ, ਸਫਾਈ ਕਰਮਚਾਰੀ ਦੇ ਸਾਰੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਤੇ ਮੈਂ ਸਭ ਦਾ ਹੀ ਬਹੁਤ ਬਹੁਤ thanks ਕਰਨਾ ਚਾਹੁੰਦਾ ਕਿ ਸਾਨੂੰ ਇਹ ਮੌਕਾ ਦਿੱਤਾ ਹੈ ਅੱਜ ਇੱਥੇ ਬੁਲਾ ਕੇ। ਤੇ ਸਪੈਸ਼ਲੀ ਤੌਰ ਤੇ ਮੈਂ ਡੀਆਈਜੀ ਮੈਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਇਸ ਦਿਹਾੜੇ ਤੇ ਆ ਕੇ ਜਿਹੜੀ ਪੂਰੇ ਪ੍ਰੋਗਰਾਮ ਦੀ ਜਿਹੜੀ ਮਹਿਮਾ ਨੂੰ ਹੋਰ ਵਧਾਇਆ। ਇਸ ਮੌਕੇ ਜਿਵੇਂ ਬੱਚਾ ਬੋਲ ਕੇ ਗਿਆ ਕਿ ਇਕੁਐਲਿਟੀ, ਜਿਹੜੀ ਸਮਾਨਤਾ ਬਾਬਾ ਸਾਹਿਬ ਅੰਬੇਦਕਰ ਜੀ ਕਰਕੇ ਸਾਨੂੰ ਮਿਲੀ, ਸਾਰਿਆਂ ਨੂੰ ਇਕੁਐਲਿਟੀ ਮਿਲੀ ਤੇ ਇਹ ਸੰਵਿਧਾਨ ਉਹਨਾਂ ਨੇ ਖੜਾ ਕੀਤਾ, ਉਹਦੇ ਬਤੌਰ ਅੱਜ ਅਸੀਂ ਇੱਥੇ ਖੜੇ ਹਾਂ ਇਸ ਨੌਕਰੀ ਦੇ ਵਿੱਚ, ਉਹ ਵੀ ਉਹਨਾਂ ਦੀ ਸੰਵਿਧਾਨ 'ਚ ਹੀ ਲਿਖੀ ਹੋਈ ਇਹ ਸਰਵਿਸ ਹੈ। ਸੋ ਜਿਵੇਂ ਗੇਜਾ ਰਾਮ ਜੀ ਨੇ ਕਿਹਾ ਕਿ ਕੋਠੀਆਂ, ਕਾਰਾਂ ਤੇ ਜਿਹੜੇ ਅਹੁਦੇ ਹੈਗੇ ਨੇ, ਤੇ ਐਵੇਂ ਮੈਂ ਕਹਿੰਦਾ ਜਿਹੜੇ ਸਾਨੂੰ ਵਰਦੀ ਮਿਲੀ ਹੈ, ਉਹ ਵੀ ਉਹਨਾਂ ਦੀ ਬਦੌਲਤ ਹੀ ਮਿਲੀ ਹੈ। ਜਿਹੜੇ ਉਹਨਾਂ ਦਾ ਕਨਸਟੀਟਿਊਸ਼ਨ, ਜਿਹੜਾ ਸਾਰਾ ਸੰਵਿਧਾਨ, ਜਿਹਦੇ ਆਧਾਰ ਤੇ ਹੀ ਅੱਗੇ ਸਾਰੇ ਕਾਨੂੰਨ ਬਣੇ ਨੇ, ਸੋ ਉਹ ਆਧਾਰ ਹੈ। ਉਹਨਾਂ ਦੀ ਸੋਚ ਜੋ ਹੈ ਉਹ ਕਨਸਟੀਟਿਊਸ਼ਨ 'ਚ ਲਿਖੀ ਗਈ ਹੈ ਤੇ ਕਨਸਟੀਟਿਊਸ਼ਨ ਤੋਂ ਅੱਗੇ ਸਾਰੇ ਕਾਨੂੰਨ ਬਣਦੇ ਹੈਗੇ ਨੇ। ਸੋ ਕਿੱਡੀ ਵੱਡੀ ਉਹਨਾਂ ਦੀ ਦੇਣ ਹੈ ਸਾਡੇ ਦੇਸ਼ ਭਾਰਤ ਨੂੰ, ਤੇ ਉਹਨਾਂ ਦੀ ਇਸ ਸੋਚ ਨੂੰ ਮੇਰੇ ਵੱਲੋਂ, ਸਾਰੇ ਪੁਲਿਸ ਪ੍ਰਸ਼ਾਸਨ ਵੱਲੋਂ ਸਲਾਮ ਹੈ ਜੀ। ਤੇ ਮੈਂ ਉਮੀਦ ਕਰਦਾ ਕਿ ਉਹਨਾਂ ਦੀ ਸੋਚ ਤੇ ਆਪਾਂ ਇਸੇ ਤਰ੍ਹਾਂ ਪਹਿਰਾ ਦਿੰਦੇ ਰਵਾਂਗੇ ਤੇ ਅੱਗੇ ਆਪਣਾ ਜਿਹੜਾ ਫਿਊਚਰ ਹੈ ਉਹ ਇਸੇ ਤਰ੍ਹਾਂ ਵਧੀਆ ਤਰੀਕੇ ਨਾਲ ਉਹਨਾਂ ਦੀ ਸੋਚ ਤੇ ਹੀ ਅੱਗੇ ਬਿਲਡ ਕਰਾਂਗੇ। ਮੇਰੇ ਵੱਲੋਂ ਫੇਰ ਇੱਕ ਵਾਰੀ ਬਹੁਤ ਬਹੁਤ ਤੁਹਾਡਾ ਸਾਰਿਆਂ ਨੂੰ ਮੁਬਾਰਕਬਾਦ ਇਸ ਸ਼ੁਭ ਦਿਹਾੜੇ ਦੀ ਤੇ ਧੰਨਵਾਦ। ਜੈ ਹਿੰਦ।
ਸਾਡੇ ਮੁੱਖ ਮਹਿਮਾਨ ਡੀਆਈਜੀ ਲੁਧਿਆਣਾ ਸ਼੍ਰੀਮਤੀ ਜਗਦਾਲੇ Nilambari Vijay IPS, welcome ma'am.
Thank you so much. ਬਹੁਤ ਬਹੁਤ ਪਿਆਰ ਦਿੱਤਾ ਤੁਹਾਨੂੰ ਤੁਸੀਂ ਸਾਰਿਆਂ ਨੇ ਅੱਜ ਮੈਨੂੰ ਇੱਥੇ ਬੁਲਾ ਕੇ ਇੰਨਾ ਸਨਮਾਨ ਦਿੱਤਾ, ਇੰਨਾ ਮਾਣ ਬਖਸ਼ਿਆ। ਡਾਕਟਰ BR Ambedkar ਜੀ ਉਹ ਪਵਿੱਤਰ ਨਾਮ ਹੈਗਾ, ਭਾਰਤ ਦੀ ਪਵਿੱਤਰ ਧਰਤੀ ਤੇ ਉਹ ਸੁਪੁੱਤਰ ਜੰਮਿਆ ਜਿਨੇ ਭਾਰਤ ਨੂੰ ਸੰਵਿਧਾਨ ਦੀ ਦੇਣ ਦਿੱਤੀ, ਕਾਨੂੰਨ ਦੀ ਦੇਣ ਦਿੱਤੀ। ਪਰ ਬਹੁਤ ਘੱਟ ਲੋਕ ਇਹ ਜਾਣਦੇ ਹੈਗੇ ਕਿ ਉਹ ਮਹਿਲਾਵਾਂ ਦੇ ਅਧਿਕਾਰ ਦੇ ਵੀ ਬਹੁਤ ਵੱਡੇ ਸਪੋਰਟਰ ਸਨ। ਵੀ ਜਦੋਂ ਤੁਸੀਂ ਕਹਿੰਦੇ ਹੋ ਵੀ ਅਸੀਂ ਇੱਥੇ ਖੜ੍ਹੇ ਹਾਂ, ਉਹ ਬੱਚਾ ਇੱਥੇ ਖੜ੍ਹਿਆ ਸੀ, ਉਹ ਬਾਬਾ ਸਾਹਿਬ ਅੰਬੇਡਕਰ ਕਰਕੇ ਖੜ੍ਹਿਆ ਸੀ। ਜਿਹੜੀ ਮੈਂ ਵੀ ਇੱਥੇ ਖੜ੍ਹੀ ਹੈ, ਉਹ ਬਾਬਾ ਸਾਹਿਬ ਅੰਬੇਡਕਰ ਕਰਕੇ ਖੜ੍ਹੀ ਹੈ। ਤੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਮਹਾਰਾਸ਼ਟਰ ਤੋਂ ਸੀਗੇ ਤੇ I also belong to Maharashtra. So ਬਹੁਤ ਵੱਡੇ ਸਪੋਰਟਰ ਸੀਗੇ। ਬੇਸਿਕਲੀ ਉਹਨਾਂ ਦੀ ਸੋਚ ਇਹ ਸੀ ਕਿ ਜੋ ਵੀ ਦੀਨ ਹੈਗਾ, ਦੁਖੀ ਹੈਗਾ, ਜਿਹਨੂੰ ਕਿਸੇ ਚੀਜ਼ ਤੋਂ ਵਾਂਝਾ ਰੱਖਿਆ ਗਿਆ ਹੈਗਾ, ਉਹਨੂੰ ਉਹ ਚੀਜ਼ ਮਿਲਣੀ ਚਾਹੀਦੀ ਹੈ। ਉਹ ਸੋਸ਼ਲ ਜਸਟਿਸ ਤੇ ਇਕੁਐਲਿਟੀ ਦੀ ਗੱਲ ਕਰਦੇ ਸੀਗੇ, ਮਤਲਬ ਸਾਰਿਆਂ ਨੂੰ ਸਾਰੇ ਚੀਜ਼ ਦਾ ਸਮਾਨ ਹੱਕ ਮਿਲਣਾ ਚਾਹੀਦਾ ਸੀ। ਇਹ ਉਹਨਾਂ ਦੀ ਸੋਚ ਸੀਗੀ। ਤਾਂ ਹਰੇਕ ਨੂੰ ਸਿੱਖਿਆ ਮਿਲਣੀ ਚਾਹੀਦੀ ਸੀ, ਸਮਾਨ ਸਿੱਖਿਆ, ਸਮਾਨ ਹੱਕ ਮਿਲਣਾ ਚਾਹੀਦਾ ਸੀ। ਉਸ ਤਰੀਕੇ ਦੀ ਗੱਲ ਉਹ ਕਰਦੇ ਸੀਗੇ ਤੇ ਉਹੀ ਸੋਚ ਉਹਨਾਂ ਨੇ ਭਾਰਤ ਦੇ ਸੰਵਿਧਾਨ ਦੇ ਵਿੱਚ ਉਤਾਰੀ, ਉਹੀ ਸੋਚ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਉਤਾਰੀ ਤੇ ਉਹੀ ਸੋਚ ਉਹਨਾਂ ਨੇ ਆਪਣੀ ਵਰਤਨ ਦੇ ਵਿੱਚ ਉਤਾਰੀ। ਤੇ ਉਹਨਾਂ ਦੀ ਜੇ ਆਪਾਂ ਪੂਰੀ ਜੀਵਨੀ ਦੇਖੀਏ, ਜੇ ਉਹਨਾਂ ਦੇ ਆਪਾਂ ਥਾਟਸ ਦੇਖੀਏ, ਉਹਨਾਂ ਨੇ ਜਿਹੜੀ ਕਿਤਾਬਾਂ ਲਿਖੀ ਹੈ ਉਹ ਦੇਖੀਏ, ਤੇ ਉਹਦੇ ਵਿੱਚ ਇਹੀ ਵਿਚਾਰ ਉਹਨਾਂ ਨੇ ਮੁੱਖ ਰੂਪ ਤੇ ਆਪਣੇ ਸਾਹਮਣੇ ਆਉਂਦੇ ਹਨ ਤੇ ਉਹੀ ਵਿਚਾਰਾਂ ਤੇ ਉਹ ਚੱਲੇ ਹਨ। ਤੇ ਉਹੀ ਵਿਚਾਰ ਅੱਜ ਵੀ ਲੱਖਾਂ ਕਰੋੜਾਂ ਲੋਕਾਂ ਲਈ, ਸਿਰਫ ਇੰਡੀਆ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ, ਅਬਰੋਡ ਦੇ ਵਿੱਚ, ਫੋਰਨ ਕੰਟਰੀ ਦੇ ਵਿੱਚ ਵੀ ਕਈ ਲੋਕਾਂ ਦੇ ਲਈ ਪ੍ਰੇਰਨਾ ਦੇ ਸਰੋਤ ਅੱਜ ਵੀ ਬਣੇ ਹੋਏ ਨੇ। ਅੱਜ ਵੀ ਇੱਕ ਲਾਈਟ ਬਣ ਕੇ ਪੂਰੀ ਦੁਨੀਆ ਨੂੰ ਉਹ ਰਾਹ ਦਿਖਾ ਰਹੇ ਨੇ।
ਸੋ ਉਸ ਚੀਜ਼ ਨੂੰ, ਉਹਨਾਂ ਦੀ ਉਸ ਸੋਚ ਨੂੰ ਸੈਲੀਬ੍ਰੇਟ ਕਰਨ ਲਈ ਇਹ ਜਯੰਤੀ ਵਰਗੇ ਦਿਹਾੜੇ ਹੁੰਦੇ ਹੈ, ਜਿਹਦੇ ਲਈ ਆਪਾਂ ਇਕੱਠੇ ਹੁੰਦੇ ਹੈ। ਸੋ ਇਸ ਕਰਕੇ ਫਿਰ ਇੱਕ ਵਾਰ ਉਹਨਾਂ ਨੂੰ ਮੈਂ, ਉਹਨਾਂ ਦੀ ਇਸ ਸੋਚ ਨੂੰ ਮੈਂ ਇੱਕ ਵਾਰੀ ਸਲਾਮ ਕਰਦੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹੈ ਕਿ ਉਸ ਸੋਚ ਨੂੰ ਸੈਲੀਬ੍ਰੇਟ ਕਰਨ ਲਈ ਤੁਸੀਂ ਅੱਜ ਸਾਰੇ ਇੱਥੇ ਇਕੱਠੇ ਹੋਏ ਹੋ। ਤੇ ਇਸੇ ਤਰ੍ਹਾਂ ਆਪਾਂ ਅੱਗੇ ਵੀ ਇਸ ਸੋਚ ਨੂੰ ਸਲਾਮ ਕਰਾਂਗੇ, ਸੈਲੀਬ੍ਰੇਟ ਕਰਾਂਗੇ ਤੇ ਉਹਨਾਂ ਦੀ ਸੋਚ ਦੇ ਉੱਤੇ ਚੱਲਾਂਗੇ, ਉਹਨਾਂ ਦੀ ਸੋਚ ਨੂੰ ਆਪਣੇ ਜੀਵਨ ਦੇ ਵਿੱਚ ਆਪਾਂ ਲੈ ਕੇ ਆਵਾਂਗੇ। ਇਸ ਆਸ ਦੇ ਨਾਲ ਮੈਂ ਤੁਹਾਡਾ ਸਾਥ, ਤੁਹਾਨੂੰ ਸਾਰਿਆਂ ਨੂੰ ਵਿਦਾ ਕਹਿੰਦੀ ਹਾਂ। ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਸਾਰੇ ਵੀਰਾਂ ਨੂੰ, ਸਾਰੇ ਭੈਣਾਂ ਨੂੰ, ਜਿਹੜੇ ਇੰਨੀ ਵੱਡੀ ਸੰਖਿਆ ਦੇ ਵਿੱਚ ਇੱਥੇ ਇਕੱਠੇ ਹੋਏ ਨੇ ਤੇ ਮੰਚ ਦੇ ਉੱਪਰ ਜਿਹੜੀ ਮੌਜੂਦ ਹੈਗੀ ਸਾਰੀ ਮੋਤਬਰ ਸ਼ਖਸੀਅਤਾਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਹਿੰਦੀ ਹਾਂ। ਤੇ ਇੱਕ ਵਾਰੀ ਫਿਰ ਬਾਬਾ ਸਾਹਿਬ ਜੀ ਦੀ ਪਾਵਨ ਸਮ੍ਰਿਤੀ ਨੂੰ ਵਿਨਮਰ ਅਭਿਵਾਦਨ ਕਰਦੇ ਆ, ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦੀ ਹੈ। Thank you very much ਜੀ, ਧੰਨਵਾਦ, ਜੈ ਹਿੰਦ।
ਅੱਜ ਦਾ ਜਿਹੜਾ ਦਿਨ ਹੈ, ਇਹ ਦਲਿਤਾਂ ਲਈ ਮਹਾਨ ਦਿਨ ਹੈ।
ਜੀ,
135ਵੀਂ ਅੱਜ ਜਯੰਤੀ ਪੂਰੇ ਵਰਲਡ ਦੇ ਵਿੱਚ ਬਾਬਾ ਸਾਹਿਬ ਦੀ ਮਨਾ ਰਹੇ ਹਾਂ। ਜੇ ਬਾਬਾ ਸਾਹਿਬ ਹਿੰਦੁਸਤਾਨ ਦਾ ਸੰਵਿਧਾਨ ਨਾ ਲਿਖਦੇ, ਅੱਜ ਦਲਿਤਾਂ ਦੀ ਇੰਨਾ ਬੁਰਾ ਹਾਲ ਹੋਣਾ ਸੀਗਾ, ਜਿਹੜਾ ਕਿ ਪਿਛਲੇ ਸਮੇਂ ਤੋਂ ਵੀ ਜ਼ਿਆਦਾ। ਬਾਬਾ ਸਾਹਿਬ ਨੇ ਸੰਵਿਧਾਨ ਲਿਖ ਕੇ ਦਲਿਤਾਂ ਦਾ ਉਤਥਾਨ ਕੀਤਾ। ਜੇ ਅੱਜ ਅਸੀਂ ਚਿੱਟੇ ਕੱਪੜੇ ਪਾਏ ਹੋਏ ਹੈ ਤਾਂ ਬਾਬਾ ਸਾਹਿਬ ਕਰਕੇ ਹੈ।
ਜੀ ਜੀ।
ਜੇ ਅੱਛੇ ਮਕਾਨ ਹੈ, ਅੱਛੇ ਗੱਡੀਆਂ, ਅੱਛੇ ਖਾਣ ਪੀਣ ਹੈ, ਇਹ ਓਨਲੀ ਫਾਰ ਬਾਬਾ ਸਾਹਿਬ ਅੰਬੇਦਕਰ ਕਰਕੇ ਹੈ। ਅੱਜ ਬਾਬਾ ਸਾਹਿਬ ਦੀ ਇਸ ਜਯੰਤੀ ਦੇ ਉੱਤੇ ਮਾਨਯੋਗ ਐਸਐਸਪੀ ਸਾਹਿਬ ਸਾਡੇ ਗੁਰਮੀਤ ਸਿੰਘ ਜੀ USA ਤੋਂ, ਸਾਡੇ ਸੈਂਟਰ ਵਾਲਮੀਕ ਸਭਾ ਦੇ ਪ੍ਰਧਾਨ ਅਤੇ ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਡੀਆਈਜੀ ਸਾਹਿਬ ਔਰ ਸਾਡੇ ਡੀਐਸਪੀ ਇੰਦਰਜੀਤ ਸਿੰਘ ਬੋਪਾਰਾਏ ਜੀ ਔਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਕਰਨਲ ਸਾਹਿਬ ਅਤੇ ਸਾਡੇ ਮੰਡਲ ਪ੍ਰਧਾਨ ਉਹ ਕੌਨੀਵਾਲ, ਸਾਡੇ ਸਤਿਕਾਰਯੋਗ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਅਰਨ ਗਿੱਲ ਜੀ ਅਤੇ ਸਾਡੀ ਸਭਾ ਦੇ ਪ੍ਰਧਾਨ ਲੱਦੜ ਜੀ, ਅਮਿਤ ਕਲਿਆਣ ਜੀ ਅਤੇ ਨਾਲ ਹੀ ਸਾਡੇ ਪੱਤਰਕਾਰ ਵੀਰਾਂ ਵੱਲੋਂ ਜਿੰਨੇ ਵੀ ਸਾਡੇ ਸਾਥੀ ਰੋਪੜ ਤੋਂ ਲੇਖਾ ਰਾਮ ਜੀ ਆਏ ਹੈ, ਇਹਨਾਂ ਸਾਰਿਆਂ ਦਾ ਹੀ ਇੱਥੇ ਪਹੁੰਚਣ ਦੇ ਬਹੁਤ ਧੰਨਵਾਦ ਕਰਦੇ ਹਾਂ। ਅਤੇ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਡੀਆਈ ਸਾਹਿਬ ਦਾ, ਐਸਐਸਪੀ ਸਾਹਿਬ ਦਾ welcome ਕਰਨ ਲਈ ਮਹਿਲਾ ਵਿੰਗ ਪੂਰੀ ਤਰ੍ਹਾਂ ਤਿਆਰ ਖੜੀ ਹੈ। ਅਸੀਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ।
ਪ੍ਰਧਾਨ ਜੀ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼?
ਦੇਸ਼ ਵਾਸੀਆਂ ਨੂੰ
ਬਾਬਾ ਸਾਹਿਬ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੇ ਉੱਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਤੇ ਨਾਲ ਹੀ ਅਰਦਾਸ ਬੇਨਤੀਆਂ ਕਰਦਾ ਕਿ ਜਿਹੜਾ ਬਾਬਾ ਸਾਹਿਬ ਅੰਬੇਦਕਰ ਨੇ ਜਿਹੜੀ ਸੋਚ ਲੈ ਕੇ ਸੰਵਿਧਾਨ ਲਿਖਿਆ ਸੀ, ਅੱਜ ਦੇ ਲੋਕ ਜਿਹੜੇ ਆ ਉਸ ਸੰਵਿਧਾਨ ਨੂੰ ਇੰਨ ਬਿੰਨ ਜੇ ਅਗਰ ਜਾਣਦੇ ਨੇ, ਪੜ੍ਹਦੇ ਨੇ, ਲਿਖਦੇ ਨੇ, ਸੁਣਦੇ ਨੇ ਔਰ ਉਸ ਨੂੰ ਇੰਪਲੀਮੈਂਟ ਕਰਦੇ ਨੇ, ਤਾਂ ਸਾਡਾ ਦੇਸ਼ ਜਿਹੜਾ ਉਹ ਸੋਨੇ ਦੀ ਚਿੜੀ ਬਣਨ ਤੋਂ ਰੋਕ ਨਹੀਂ ਸਕਦਾ। ਅਫਸੋਸ ਹੈ ਅੱਜ ਕੱਲ੍ਹ ਕਿ ਲੋਕ ਜਿਹੜੇ ਆ ਆਪਣੇ ਸੌੜੇ ਹਿੱਤਾਂ ਦੀ ਖਾਤਰ ਸੰਵਿਧਾਨ ਨੂੰ ਤੋੜ ਮਰੋੜ ਕੇ ਬਾਬਾ ਸਾਹਿਬ ਦੀ ਜਿਹੜੀਆਂ ਮੂਰਤੀਆਂ ਸਥਾਪਿਤ ਕੀਤੀਆਂ, ਉਹਨਾਂ ਦੀ ਜਿਹੜੀ ਬੇਹੁਰਮਤੀ ਕਰਕੇ ਪਤਾ ਨਹੀਂ ਕੀ ਉਹ ਅਚੀਵ ਕਰਨਾ ਚਾਹੁੰਦੇ ਆ। ਕੱਲ੍ਹ ਦਾ ਜਿਹੜਾ ਦਿਹਾੜਾ ਨਿਕਲਿਆ, ਉਹਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਪੰਥ ਸਾਜਿਆ ਸੀ ਤਾਂ ਉਹਨਾਂ ਨੇ ਪੂਰੇ ਦੇਸ਼ ਦੇ ਕੋਨੇ-ਕੋਨੇ ਚੋਂ ਅਲੱਗ-ਅਲੱਗ ਧਰਮਾਂ ਦੇ, ਅਲੱਗ-ਅਲੱਗ ਵਰਗਾਂ ਦੇ ਲੋਕਾਂ ਨੂੰ ਇਕੱਠੇ ਕਰਕੇ ਇੱਕ ਖਾਲਸਾ ਪੰਥ ਸਾਜਿਆ ਸੀ ਤੇ ਬਾਬਾ ਸਾਹਿਬ ਦਾ ਜਨਮ ਦਿਨ ਜਿਹੜਾ ਅੱਜ ਹੈ, ਉਹ ਵੀ ਇਹੀ ਸੰਦੇਸ਼ ਦਿੰਦਾ ਕਿ ਊਚ ਨੀਚ, ਜਾਤ ਪਾਤ, ਇਹਨਾਂ ਚੀਜ਼ਾਂ ਤੋਂ ਉੱਤੇ ਉੱਠਣ ਦੀ ਲੋੜ ਆ। ਸਾਨੂੰ ਜਿਹੜਾ ਸੰਵਿਧਾਨ ਦਾ ਹੱਕ ਜਿਹੜਾ ਸਾਨੂੰ ਸੰਵਿਧਾਨ ਦੇ ਵਿੱਚ ਮਿਲਿਆ ਬਾਬਾ ਸਾਹਿਬ ਦੀ ਤਰਫੋਂ, ਉਹਨੂੰ ਵੋਟ ਪਾਉਣ ਦਾ ਹੱਕ ਲੈ ਲਓ, ਪੜ੍ਹਾਈ ਦਾ ਹੱਕ ਲੈ ਲਓ ਜਾਂ ਹੋਰ ਜੋ ਵੀ ਚੀਜ਼ਾਂ ਨੇ, ਜਿੰਨੀਆਂ ਵੀ ਸਾਨੂੰ ਬਾਬਾ ਸਾਹਿਬ ਨੇ ਇਸ ਸੰਵਿਧਾਨ ਦੇ ਵਿੱਚ ਲਿਖ ਕੇ ਦਿੱਤੀਆਂ ਨੇ, ਉਹ ਇੱਕ ਧਾਰਮਿਕ ਗ੍ਰੰਥ ਤੋਂ ਘੱਟ ਨਹੀਂ। ਔਰ ਇਸ ਟਾਈਮ ਦੇ ਉੱਤੇ ਜਿੰਨਾ ਅਸੀਂ ਧਰਮ ਨੂੰ ਮੰਨਦੇ ਹਾਂ, ਉਨਾ ਹੀ ਸਾਨੂੰ ਸੰਵਿਧਾਨ ਨੂੰ ਵੀ ਮੰਨਣਾ ਚਾਹੀਦਾ, ਤਾਂ ਕਿ ਸਾਡਾ ਦੇਸ਼ ਜਿਹੜਾ ਉਹ ਇੱਕ ਤਰੱਕੀ ਦੇ ਰਾਹ ਦੇ ਉੱਤੇ ਤੁਰ ਸਕੇ ਔਰ ਅਸੀਂ ਇਹਨਾਂ ਊਚ ਨੀਚ, ਜਾਤ ਪਾਤ ਦੇ ਝਗੜੇ ਮਸਲਿਆਂ ਤੋਂ ਬਾਹਰ ਨਿਕਲ ਸਕੀਏ। ਧੰਨਵਾਦ।
ਸੰਗਤ ਨੂੰ ਇਹੀ ਸੰਦੇਸ਼ ਦੇਵਾਂਗੇ, ਬਾਬਾ ਸਾਹਿਬ Bhimrao Ambedkar ਜੀ ਜੇਕਰ ਨਾ ਹੁੰਦੇ ਤਾਂ ਦਲਿਤਾਂ ਦਾ ਅੱਜ ਜਿਹੜੇ ਅਸੀਂ ਚਿੱਟੇ ਕੱਪੜੇ ਪਾ ਕੇ ਸ਼ਾਨ ਦੇ ਨਾਲ ਫਿਰਦੇ ਹਾਂ, ਬਰਾਬਰਤਾ ਦੇ ਹੱਕ ਦਿੱਤੇ ਆ।
ਬਰੋਬਰਤਾ ਦਾ ਹੱਕ।
ਅਸੀਂ ਕਦੇ ਇਹ ਇਸ ਇੱਥੇ ਤੱਕ ਪਹੁੰਚ ਨਹੀਂ ਸਕਦੇ ਸੀ। ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ, ਨਸ਼ੇ ਤਿਆਗੋ ਤੇ ਬਾਬਾ ਸਾਹਿਬ ਦੇ ਸੁਪਨਿਆਂ ਤੇ ਚੱਲੋ। ਉਹਨਾਂ ਦਾ।